ਸਕੂਲਾਂ ਦਾ ਨਾਮ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਸੈਂਕੜੇ ਸਕੂਲਾਂ ਦਾ ਨਾਮ ਹੈ ਜਿਹੜਾ ਸਾਡੇ ਗਦਰੀ ਬਾਬੇ, ਸੁਤੰਤਰਤਾ ਸੰਗਰਾਮੀ, ਸਾਡੇ ਸ਼ਹੀਦਾਂ ਦੇ ਨਾਮ ਤੇ ਤੇ ਪੰਜਾਬ ਦੀਆਂ ਨਾਮਵਰ ਹਸਤੀਆਂ ਦੇ ਨਾਮ ਤੇ ਰੱਖਿਆ ਜਾ ਚੁੱਕਿਆ। ਮੈਂ ਜੇ ਤੁਹਾਨੂੰ ਐਗਜ਼ੈਕਟ ਅੰਕੜਾ ਦਵਾਂ ਤਾਂ ਅੱਜ ਦੀ ਤਰੀਕ ਤੱਕ ਇੱਕ ਸੌ ਪੰਦਰਾਂ ਐਦਾਂ ਦੇ ਸਕੂਲ ਹਨ ਜਿਨ੍ਹਾਂ ਦਾ ਨਾਮ ਅਸੀਂ ਤਬਦੀਲ ਕਰਕੇ ਸਾਡੇ ਗਦਰੀ ਬਾਬੇ, ਦੇਸ਼ ਦੀ ਆਜ਼ਾਦੀ ਦੇ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਸੁਤੰਤਰਤਾ ਸੰਗਰਾਮੀ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦੀ ਰੱਖਿਆ ਕਰਨ ਦੇ ਲਈ ਹੁਣ ਤੱਕ ਲੇਟੈਸਟ ਜਿਹੜੇ ਸਾਡੇ, ਚਾਹੇ ਉਹ ਪੁਲਵਾਮਾ ਹਮਲਾ ਹੋਵੇ ਜਾਂ ਹੁਣ ਵੀ ਜਿੱਥੇ ਵੀ ਸਾਡੇ ਜਿਹੜੇ ਸ਼ਹੀਦ ਹੁੰਦੇ ਆ ਉਹਨਾਂ ਦੇ ਨਾਮ ਦੇ ਉੱਤੇ, ਜਾਂ ਪੰਜਾਬ ਦੀ ਉਹ ਮਹਾਨ ਹਸਤੀਆਂ ਜਿਵੇਂ ਪੰਜਾਬ ਦੇ ਮਹਾਨ ਨਾਟਕਕਾਰ ਬਲਵੰਤ ਗਾਰਗੀ ਜੀ ਇਹ ਹੈ। ਤੇ ਇਹਦੇ ਵਿੱਚ ਸਭ ਤੋਂ ਜਿਹੜਾ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਸਾਨੂੰ ਇਹ ਸੁਭਾਗ ਮਿਲਿਆ ਕਿ ਸਾਡੇ ਸਭ ਤੋਂ ਵੱਡੇ ਸ਼ਹੀਦ, ਜਿਨ੍ਹਾਂ ਨੂੰ ਅਸੀਂ ਆਪਣਾ ਆਈਕਨ ਮੰਨਦੇ ਹਾਂ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ, ਉਹਨਾਂ ਦੇ ਪਿੰਡ ਦਾ ਸਕੂਲ ਸਰਕਾਰੀ ਹਾਈ ਸਕੂਲ ਖਟਕਰ ਕਲਾਂ ਦਾ ਨਾਮ ਵੀ ਸਾਡੀ ਸਰਕਾਰ ਨੇ ਉੱਨੀ ਦਸ ਦੋ ਹਜ਼ਾਰ ਤੇਈ ਨੂੰ ਖਟਕਰ ਕਲਾਂ ਦਾ ਜਿਹੜਾ ਸਰਕਾਰੀ ਸਕੂਲ ਹੈ ਉਸ ਦਾ ਨਾਮ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਰੱਖਿਆ। ਐਦਾਂ ਹੀ ਆ ਜਿਹੜੀ ਕੱਲ ਅਸੀਂ ਪੱਚੀ ਹੋਰ ਸਕੂਲਾਂ ਦਾ ਨਾਮ, ਜਿਨ੍ਹਾਂ ਵਿੱਚੋਂ ਵੱਖ-ਵੱਖ ਸੁਤੰਤਰਤਾ ਸੰਗਰਾਮੀ ਤੇ ਸ਼ਹੀਦਾਂ ਦੇ ਨਾਮ ਤੇ, ਤੇ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਐਲਾਨ ਕੀਤਾ ਕਿ ਸਾਡੇ ਪੰਜਾਬ ਦੇ ਉਹ ਮਹਾਨ ਹਸਤੀ ਜੋ ਪਿਛਲੇ ਦਿਨਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ, ਸਰਦਾਰ ਫੌਜਾ ਸਿੰਘ ਜੀ, ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦਾ ਪਿੰਡ ਦਾ ਜਿਹੜਾ ਜਲੰਧਰ ਦਾ ਪਿੰਡ ਹੈ ਬਿਆਸ, ਉਹਨਾਂ ਦਾ ਸਕੂਲ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ। ਇਹ ਇੱਕ ਬਹੁਤ ਵੱਡਾ ਜਿਹੜਾ ਇਹਦੇ ਨਾਲ ਬੱਚਿਆਂ ਨੂੰ ਇਨਸਪੀਰੇਸ਼ਨ ਮਿਲਦੀ ਹੈ, ਮੋਟੀਵੇਸ਼ਨ ਮਿਲਦੀ ਹੈ, ਤੇ ਜਿਨ੍ਹਾਂ ਨੇ ਆਪਣੇ ਜੀਵਨ ਤੋਂ ਵੱਧ ਕੋਈ ਕੋਈ ਤਿਆਗ ਨਹੀਂ ਹੁੰਦਾ। ਸਰਵੋਤਮ ਦਾਨ ਕਰਨ ਵਾਲਿਆਂ ਦਾ ਨਾਮ ਅਸੀਂ ਉਹਨਾਂ ਦੇ ਨਾਮ ਦੇ ਉੱਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਾ ਦਾਨ ਬਖਸ਼ੀਏ, ਇਹ ਸਮਝਦੇ ਹਾਂ ਕਿ ਬਹੁਤ ਇੱਕ ਸ਼ੁਭ ਕਾਰਜ ਹੈ। ਇਹਨਾਂ ਸਕੂਲਾਂ ਦੇ ਵਿੱਚੋਂ ਕਈ ਇੱਦਾਂ ਦੀਆਂ ਫਾਈਲਾਂ ਸੀ ਜੋ ਪਿਛਲੇ ਤੀਹ ਤੀਹ ਸਾਲਾਂ ਤੋਂ ਪੰਚਾਇਤਾਂ ਦੀ ਡਿਮਾਂਡ ਸੀ, ਪਰ ਕਦੀ ਕਿਸੇ ਨੇ ਗੌਰ ਨਹੀਂ ਕੀਤਾ। ਤੇ ਅਸੀਂ ਹੁਣ ਇੱਕ ਹੋਰ ਫੈਸਲਾ ਲਿਆ ਕਿ ਜਿੰਨੇ ਵੀ ਸਰਕਾਰੀ ਸਕੂਲ ਸ਼ਹੀਦਾਂ ਦੇ ਨਾਮ ਤੇ ਚੱਲਦੇ ਆ, ਉੱਥੇ ਉਹਨਾਂ ਦੀ ਤਸਵੀਰ, ਜਿੱਦਾਂ ਦੀ ਵੀ ਤਸਵੀਰ ਅਵੇਲੇਬਲ ਹੋਵੇ ਜਾਂ ਪੇਂਟਿੰਗ, ਤੇ ਉਹਨਾਂ ਦਾ ਇਤਿਹਾਸ, ਅਗਰ ਉਹ ਗਦਰੀ ਬਾਬੇ ਆ ਤਾਂ ਕਿਹੜੀ ਜੇਲ੍ਹ 'ਚ ਸੀ, ਕੀ ਸਫ਼ਰ ਸੀ, ਅਗਰ ਉਹ ਸ਼ਹੀਦ ਹੋਇਆ ਕਿਹੜੀ ਜੰਗ 'ਚ ਸ਼ਹੀਦ ਹੋਇਆ, ਅਗਰ ਉਹ ਪੰਜਾਬ ਦੇ ਮਹਾਨ, ਜਿਵੇਂ ਮੈਂ ਬਲਦੇਵ ਗਾਰਗੀ ਜੀ ਦਾ ਜ਼ਿਕਰ ਕੀਤਾ ਉਹਨਾਂ ਦੇ ਜੀਵਨ ਬਾਰੇ, ਮੈਂ ਤੁਹਾਨੂੰ ਦੱਸਦਾ, ਮੈਂ ਜਲੰਧਰ ਦੇ ਇੱਕ ਸਕੂਲ 'ਚ ਗਿਆ, ਉਹ ਸਕੂਲ ਇੱਕ ਸ਼ਹੀਦ ਦੇ ਨਾਮ ਤੇ ਸੀ, ਤੇ ਮੈਨੂੰ ਮੈਂ ਉੱਥੇ ਦੇ ਪ੍ਰਿੰਸੀਪਲ ਨੂੰ ਪੁੱਛਿਆ, ਮੈਂ ਕਿਹਾ ਮੈਮ ਇਹ ਕਿਹੜੀ ਜੰਗ ਵਿੱਚ ਸ਼ਹੀਦ ਹੋਏ ਸੀ? ਨਾ ਪ੍ਰਿੰਸੀਪਲ ਨੂੰ ਪਤਾ। ਮੈਂ ਉੱਥੇ ਦੇ ਬੱਚਿਆਂ ਨੂੰ ਪੁੱਛਿਆ, ਨਾ ਬੱਚਿਆਂ ਨੂੰ ਪਤਾ। ਇਹਦਾ ਮਤਲਬ ਜਿਹੜੇ ਅਸੀਂ ਜਾਂ ਤਾਂ ਸਿਰਫ ਨਾਮ ਰੱਖ ਦਿੰਦੇ ਆ, ਪਰ ਉਹਨਾਂ ਦਾ ਇਤਿਹਾਸ ਉਹ ਸਾਡੇ ਬੱਚਿਆਂ ਜਾਂ ਪਿੰਡ ਵਾਲੇ ਜਾਂ ਉੱਥੇ ਪੜ੍ਹਦੇ ਜਿਹੜੇ ਪੜ੍ਹਾਉਂਦੇ ਜਿਹੜੇ ਅਧਿਆਪਕ ਉਹਨਾਂ ਤੱਕ ਨਹੀਂ। ਤਾਂ ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਜਦੋਂ ਵੀ ਉਹਨਾਂ ਦੀ ਬਰਸੀ ਉਹਨਾਂ ਦੇ ਪਰਿਵਾਰਾਂ ਨੂੰ, ਤਾਂ ਕਿ ਜਿਨ੍ਹਾਂ ਨੇ ਸਾਡੇ ਦੇਸ਼ ਦੀ ਆਜ਼ਾਦੀ ਲਈ, ਪੰਜਾਬ ਦੇ ਨਾਮ ਦੇ ਲਈ ਇੰਨਾ ਆਪਣਾ ਜੀਵਨ ਵਾਰਤਾ ਸੀ, ਉਹਨਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਭੇਟ ਕਰਦੇ ਰਹੀਏ। ਇਹ ਸੀਗਾ। ਮੈਂ ਜਿਵੇਂ ਇਹਦੇ 'ਚ ਦੱਸਿਆ ਕਿ ਖਟਕਰ ਕਲਾਂ, ਤੁਸੀਂ ਆਪ ਸੋਚ ਕੇ ਦੇਖੋ ਕਿ ਵੀ ਖਟਕਰ ਕਲਾਂ ਦੇ ਸਕੂਲ ਦਾ ਨਾਮ ਵੀ ਹਜੇ ਤੱਕ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਨਹੀਂ ਸੀ। ਤੇ ਹੁਣ ਵੀ ਹਜੇ ਵੀ ਜਿਹੜੇ ਕੁਝ ਪੈਂਡਿੰਗ ਕੇਸਿਸ ਹੈ, ਕਿਤੇ ਕਿਤੇ ਉਹ ਕਹਿੰਦੇ ਆ ਜੀ ਅੱਛਾ ਜੀ ਤੁਸੀਂ ਫਰੀਡਮ ਫਾਈਟਰਸ ਤੋਂ ਸਰਟੀਫਿਕੇਟ ਲੈ ਕੇ ਜਾਓ, ਅਸੀਂ ਉਹਨੂੰ ਵੀ ਹੋਰ ਈਜ਼ ਆਊਟ ਕਰ ਰਹੇ ਹਾਂ। ਜਿਹੜੇ ਜਿਹੜੇ ਵੀ ਸਾਡੇ ਗਦਰੀ ਬਾਬੇ ਨੇ, ਮਹਾਨ ਸ਼ਹੀਦ ਨੇ, ਕਿਉਂਕਿ ਪੰਜਾਬ ਨੂੰ ਹੀ ਇਕਲੌਤਾ ਮਾਣ ਪ੍ਰਾਪਤ ਹੈ ਕਿ ਸਾਡੇ ਹਰ ਤੀਜੇ ਪਿੰਡ 'ਚ ਕੋਈ ਨਾ ਕੋਈ ਇੱਦਾਂ ਦਾ ਸ਼ਹੀਦ, ਕੋਈ ਨਾ ਕੋਈ ਮਹਾਨ ਸਪੂਤ ਹੈ, ਅਸੀਂ ਉਹਨਾਂ ਨੂੰ ਸੱਚੀ, ਸਾਡਾ ਮਹਿਕਮਾ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕੇ। ਤੇ ਪਲੱਸ ਇਹ ਇਨਸ਼ੋਰ ਕੀਤਾ ਜਾਊਗਾ ਕਿ ਜਿਹੜੇ ਜਿਹੜੇ ਵਿੱਦਿਅਕ ਅਦਾਰੇ, ਜਿਹੜੇ ਜਿਹੜੇ ਸਕੂਲ ਸਾਡੇ ਸ਼ਹੀਦਾਂ ਦੇ ਨਾਮ ਤੇ ਹੈ, ਸੁਤੰਤਰਤਾ ਸੰਗਰਾਮੀਆਂ ਦੇ ਨਾਮ ਤੇ ਹੈ, ਗਦਰੀ ਬਾਬਿਆਂ ਦੇ ਨਾਮ ਤੇ ਹੈ ਜਾਂ ਹੋਰ ਪੰਜਾਬ ਦੇ ਨਾਮਵਰ ਸ਼ਖਸੀਅਤਾਂ ਦੇ ਨਾਮ ਤੇ ਹੈ, ਉਹਨਾਂ ਦਾ ਇਤਿਹਾਸ, ਉਹਨਾਂ ਦੀ ਜੀਵਨੀ, ਉਹਨਾਂ ਦੀ ਅਗਰ ਤਸਵੀਰ ਅਵੇਲੇਬਲ ਹੈ, ਪੇਂਟਿੰਗ ਅਵੇਲੇਬਲ ਹੈ, ਉਸ ਨੂੰ ਅਸੀਂ ਆਪਣੇ ਸਕੂਲਾਂ 'ਚ ਲਾਵਾਂਗੇ ਤਾਂ ਕਿ ਸਾਡੇ ਬੱਚੇ ਤੇ ਆਉਣ ਵਾਲੀ ਪੀੜ੍ਹੀਆਂ ਉਹਨਾਂ ਦੀ ਮਹਾਨ ਕੁਰਬਾਨੀਆਂ ਦੇ ਨਾਲ ਜਾਣੂ ਹੋ ਸਕਣ। ਧੰਨਵਾਦ ਜੀ। ਇਹ ਜਿਹੜੀ ਇੱਕ ਸੌ ਪੰਦਰਾਂ ਸਕੂਲਾਂ ਦੀ ਲਿਸਟ ਹੈ ਜੀ, ਇਹ ਮੈਂ ਆਪ ਜੀ ਨੂੰ ਮੁਹੱਈਆ ਕਰਾ ਦਿੰਦਾ, ਸਕੂਲ ਵਾਈਜ਼ ਕਿਹੜੇ ਸ਼ਹੀਦ ਦੇ ਉੱਤੇ ਨਾਮ ਹੈ ਕਿ ਕਿੰਨੀ ਤਰੀਕ ਨੂੰ ਇਹਦੇ ਆਰਡਰ ਹੋਏ ਨੇ।
ਬੈਂਸ ਸਾਹਿਬ, ਜਿਹੜੇ ਹੁਣ ਤੁਸੀਂ ਪੱਚੀਆਂ ਦੀ ਗੱਲ ਕੀਤੀ ਹੈ, ਇਹ ਪੱਚੀ ਇਹਨਾਂ ਪੰਦਰਾਂ ਦੇ ਵਿੱਚ, ਇੱਕ ਸੌ ਪੰਦਰਾਂ ਦੇ ਵਿੱਚ ਹੈ ਕਿ ਇਸ ਤੋਂ ਇਲਾਵਾ ਨੇ?
ਇੱਕ ਸੌ ਪੰਦਰਾਂ ਜੀ, ਇੱਕ ਸੌ ਸੋਲ੍ਹਵਾਂ ਸਕੂਲ ਫੌਜਾ ਸਿੰਘ ਜੀ ਦੇ ਨਾਮ ਤੇ ਹੋਊਗਾ।
ਮੰਤਰੀ, ਥੋੜਾ ਪ੍ਰੋਸੈਸ ਦੱਸੋ, ਇਹ ਪੰਚਾਇਤਾਂ ਮਤਾ ਪਾਉਂਦੀਆਂ ਨੇ ਜਾਂ?
ਇਹਦਾ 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 ਪ੍ਰੋਸੈਸ ਇਹ ਹੈ ਜੀ ਕਿ ਪਿੰਡ ਦੀ ਪੰਚਾਇਤ ਮਤਾ ਪਾਉਂਦੀ ਹੈ, ਉਸ ਤੋਂ ਬਾਅਦ ਸਕੂਲ ਮੁਖੀ ਨੂੰ ਜਿਹੜਾ ਹੈ ਉਹ ਦਿੰਦੇ ਨੇ। ਸਕੂਲ ਮੁਖੀ ਦਾ ਆਪਣਾ ਇੱਕ ਪੋਰਟਲ ਹੈ, ਸਕੂਲ ਮੁਖੀ ਉਹਨਾਂ ਦੇ ਉੱਤੇ ਅਪਲਾਈ ਕਰਦੇ ਆ। ਸਾਡਾ ਵਿਭਾਗ ਡਿਪਟੀ ਕਮਿਸ਼ਨਰ ਤੋਂ ਕੇਸ ਮੰਗਵਾਉਂਦਾ ਤੇ ਅਸੀਂ ਕਰ ਦਿੰਦੇ ਹਾਂ। ਅਸੀਂ ਇਸ ਪ੍ਰੋਸੈਸ ਨੂੰ ਟੋਟਲੀ ਆਨਲਾਈਨ ਕਰ ਦਿੱਤਾ ਤੇ ਜਿੰਨੀ ਪੈਂਡੈਂਸੀ ਹੈ ਉਹਨੂੰ ਖਤਮ ਕਰੀ ਜਾ ਰਹੇ ਹਾਂ। ਤੇ ਖੁਦ ਆਪ ਵੀ ਮੇਰਾ ਇਹ ਬਹੁਤ ਮੇਰਾ ਮੇਰੇ ਦਿਲ ਦੇ ਕਰੀਬ ਇਹ ਵਿਸ਼ਾ ਹੈ, ਤਾਂ ਮੈਂ ਬਹੁਤ ਨਿੱਜੀ ਜਿੱਥੇ ਜਿੱਥੇ ਕਿਉਂ ਮੈਂ ਦੇਖਦਾ ਪੁਰਾਣੇ, ਅੱਜ ਤੁਸੀਂ ਆਪ ਸੋਚੋ ਕਿ ਜਿਹੜੇ ਗਦਰੀ ਬਾਬੇ ਸ਼ਹੀਦ ਹੋਏ ਸੀ ਉਹ ਹੁਣ ਤੱਕ ਕਿਉਂ ਨਹੀਂ ਹੋ ਸਕੇ, ਕਿਉਂਕਿ ਬਹੁਤ ਛੋਟੇ ਛੋਟੇ ਆਬਜੈਕਸ਼ਨਾਂ ਜਾਂ ਫਿਰ ਹਰ ਪੰਚਾਇਤ ਉਨੀ ਕਾਬਲ ਨਹੀਂ ਹੁੰਦੀ ਕਿ ਫਾਲੋ ਅਪ ਕਰ ਸਕੇ, ਤਾਂ ਅਸੀਂ ਉਸ ਨੂੰ ਆਪ ਈਜ਼ ਆਊਟ ਕਰਕੇ ਜਿਹੜਾ ਇਹ ਕਰੀ ਜਾ ਰਹੇ ਹਾਂ।
ਤੁਹਾਡੀ ਸਰਕਾਰ ਨੇ ਸਭ ਤੋਂ ਪਹਿਲਾਂ ਉਹ ਲਿਸਟ, ਅਹ, ਸਾਰੇ ਐਸਡੀਐਮ ਦਫ਼ਤਰਾਂ 'ਚ ਡੀ ਉਹ ਫੋਟੋ ਲਵਾਈ ਸੀਗੀ, ਉਹ ਲੱਗੇ ਆ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ। ਤੇ ਕੀ ਆਪਾਂ ਨੇ ਤੁਹਾਡੇ ਕੋਲ ਤਾਂ ਲਿਸਟ ਹੈਗੀ ਹੋਈ ਆ, ਪਹਿ- ਤੁਸੀਂ ਉਹਦੇ ਬਾਰੇ ਨਹੀਂ ਕੇਸ ਭੇਜ ਸਕਦੇ ਵੀ ਉਹਨਾਂ ਨੂੰ ਪਹਿਲਾਂ ਪ੍ਰੋਸੈਸ?
ਨਹੀਂ, ਬਿਲਕੁਲ ਉਹ ਵੀ ਕਰੀ ਜਾ ਰਹੇ ਹਾਂ ਜੀ। ਤੇ ਅਸੀਂ ਜਿਹੜੇ ਜਿਹੜੇ ਹੋਰ ਵੀ ਬਹੁਤ ਸਾਰੇ ਹੁਣ ਵੀ ਯਾਨੀ ਰੋਜ਼ ਆਉਂਦੇ ਉਹਨਾਂ ਨੂੰ ਕਰੀ ਜਾ ਰਹੇ ਹਾਂ ਜੀ। ਅਸੀਂ ਫਾਲੋ ਅਪ ਕਰਕੇ ਉਸੀ ਮਿਹਨਤ ਨਾਲ ਇਹ ਜਿਹੜਾ ਹੈ ਲਗਭਗ ਇੱਕ ਸੌ ਪੰਦਰਾਂ ਸਕੂਲਾਂ ਤੇ ਪਹੁੰਚੇ ਹਾਂ ਜੀ।
ਕਿੰਨੀ ਕੁ ਮੰਤਰੀ ਸਾਹਿਬ, ਕਿੰਨੀ ਕੁ ਰਿਕੁਐਸਟਾਂ ਜਿਹੜੀਆਂ ਹੈਗੀਆਂ ਆਈਆਂ ਹੁਣ ਤੱਕ?
ਆਲ ਸਾਰੀਆਂ ਕਲੀਅਰ ਹੈ ਜੀ।
ਨਹੀਂ, ਕਲੀਅਰ ਇੱਕ ਸੌ ਪੰਦਰਾਂ ਤਾਂ ਹੋ ਗਈਆਂ, ਹੋਰ ਵੀ ਕੋਈ ਪਿੰਡਾਂ ਦੇ ਵਿੱਚੋਂ ਕੋਈ ਆਈ ਹੈ ਇਸ ਤਰ੍ਹਾਂ ਦੀ ਰਿਕੁਐਸਟ?
ਇਸ ਤੋਂ ਇਲਾਵਾ ਜੀ ਕੁਝ ਜਿਹੜਾ ਜਿਵੇਂ ਕਿ ਸਾਡੇ ਇਹ ਪਾਲਿਸੀ ਬਣੀ ਹੈ, ਤਾਂ ਇਸ ਤੋਂ ਇਲਾਵਾ ਜਿਹੜੇ ਸੀਐਮ ਸਾਹਿਬ ਦੇ ਕੋਲ ਇੱਕ ਪਾਵਰ ਹੈ, ਉਹ ਕਿਸੇ ਵੀ ਮਹਾਨ ਸ਼ਖਸੀਅਤ, ਜਿਵੇਂ ਕੱਲ੍ਹ ਉਹਨੇ ਅਨਾਉਂਸ ਕੀਤਾ ਕਿ ਫੌਜਾ ਸਿੰਘ ਜੀ, ਤੇ ਜਿਹੜੀ ਸਾਡੀ ਪਾਲਿਸੀ ਉਹ ਸੁਤੰਤਰਤਾ ਸੰਗਰਾਮੀ ਤੇ ਸ਼ਹੀਦਾਂ ਨੂੰ ਕਹਿੰਦੀ ਹੈ, ਪਰ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਕੋਲ ਅਸੀਂ ਅਧਿਕਾਰ ਦਿੱਤੇ ਨੇ ਕਿ ਉਹ ਕਿਸੇ ਵੀ ਤਾਂ ਜਿੱਥੇ ਕੋਈ, ਜਿਵੇਂ ਪਿੱਛੇ ਜੇ ਜਿਹੜੇ ਸਾਡੇ ਪਾਵਰ ਮਿਨਿਸਟਰ ਨੇ, ਉਹਨੇ ਇਹ ਮੰਗ ਕੀਤੀ ਹੈ ਕਿ ਇੰਡੀਆ ਹਾਕੀ ਟੀਮ ਨੇ ਜਿਹੜਾ ਇੰਨਾ ਵਧੀਆ ਪਰਫਾਰਮੈਂਸ ਕੀਤਾ ਤੇ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਹੈ, ਉਹ ਵੀ ਆਪਣੇ ਆਪ ਸਟਾਰ ਹੈ, ਤਾਂ ਉਹਨਾਂ ਦੇ ਨਾਮ ਦੇ ਉੱਤੇ ਜਿਹੜੇ ਸਕੂਲ ਹੈ ਰੱਖੇ ਜਾਣ। ਅਸੀਂ ਉਹਦਾ ਵੀ ਪ੍ਰਪੋਜ਼ਲ ਭੇਜ ਰਹੇ ਹਾਂ। From all walks of life, ਜਿੱਥੋਂ ਵੀ ਪਿੰਡਾਂ ਦੇ ਵਿੱਚ ਜਿਹਨੇ ਲੋਕਾਂ ਨੇ ਉੱਠ ਕੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਨਾ, ਅਸੀਂ ਉਹਨਾਂ ਤੱਕ ਵੀ ਜਿਹੜਾ ਉਹਨਾਂ ਨੂੰ ਵੀ ਇਸ ਪਾਲਿਸੀ 'ਚ ਇਨਕਲੂਡ ਕਰ ਰਹੇ ਹਾਂ ਤੇ ਉਹਨਾਂ ਨੂੰ ਜਿਹੜਾ ਹੈ ਉਹ ਵੀ ਇਦਾਂ ਦੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੇ ਕੇਸਿਸ ਅਸੀਂ ਕਰ ਰਹੇ ਹਾਂ। ਤਾਂ ਇਹਨੂੰ ਅਸੀਂ ਸਿਰਫ ਸ਼ਹੀਦਾਂ ਤੇ ਸੁਤੰਤਰਤਾ ਸੰਗਰਾਮੀ ਨਹੀਂ, ਹੋਰ ਵੀ ਜਿੰਨੇ ਵੀ ਨਾਮਵਰ ਹਸਤੀਆਂ ਹੁੰਦੀਆਂ, ਤਾਂ ਕਿ ਅਸੀਂ ਉਹਨਾਂ ਨੂੰ ਇਨਕਲੂਡ ਕਰ ਸਕੀਏ ਤੇ ਕੀਤਾ ਵੀ ਹੈ ਪਿਛਲੇ ਸਮੇਂ, ਜਿਵੇਂ ਫੌਜਾ ਸਿੰਘ ਜੀ ਦਾ ਨਾਮ ਰੱਖ ਰਹੇ ਹਾਂ, ਬਲਵੰਤ ਗਾਰਗੀ ਜੀ ਦੇ ਨਾਮ ਤੇ ਰੱਖਿਆ, ਹੋਰ ਵੀ ਇਦਾਂ ਦੇ ਉਦਾਹਰਨ ਨੇ।
ਬੈਂਸ ਸਾਹਿਬ, ਬੈਂਸ ਬੈਂਸ ਸਾਹਿਬ, ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਨਸ਼ਿਆਂ ਪ੍ਰਤੀ ਜਾਗਰੂਕਤਾ ਦਾ ਅਭਿਆਨ ਚਲਾਇਆ ਜਾ ਰਿਹਾ।
ਜੀ ਜੀ ਸਰ।
ਮੈਨੂੰ ਪਤਾ ਲੱਗਿਆ ਕਿ ਤਿੰਨ ਚਾਰ ਜ਼ਿਲ੍ਹੇ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਲਏ ਨੇ।
ਅਸੀਂ ਨਹੀਂ ਜੀ, ਮੈਂ ਤੁਹਾਨੂੰ ਇਹ ਦੱਸ ਦਿੰਦਾ, ਅਗਲੇ ਮਹੀਨੇ ਤੋਂ ਇਹਦੀ ਡਿਟੇਲ ਤਾਂ ਜਿਹੜੀ ਹੈ ਸਮੇਂ ਆਉਣ ਤੇ ਆਪ ਜੀ ਤੇ ਜਾਰੀ ਕਰਾਂਗੇ। ਪਿਛਲੇ ਕਈ ਮਹੀਨਿਆਂ ਤੋਂ ਜਿੱਥੇ ਪੰਜਾਬ ਸਰਕਾਰ ਯੁੱਧ ਨਸ਼ੇ ਵਿਰੁੱਧ ਲੜਾਈ ਲੜ ਰਹੀ ਹੈ, ਜਿਹਦੇ ਸਾਡੇ ਤੁਸੀਂ ਕਹਿ ਲਓ ਪੁਲਿਸ ਪ੍ਰਸ਼ਾਸਨ ਜਾਂ ਜ਼ਿਲ੍ਹਾ ਪ੍ਰਸ਼ਾਸਨ ਲੜ ਰਿਹਾ, ਉੱਥੇ ਅਸੀਂ ਆਪਣੀ ਇਹ ਜ਼ਿੰਮੇਵਾਰੀ ਸਮਝਦੇ ਸੀ ਕਿ ਸਕੂਲ ਸਿੱਖਿਆ ਵਿਭਾਗ, ਕਿਉਂਕਿ ਸਾਡੇ ਕੋਲ ਕੱਲ੍ਹ ਦੀ ਪਨੀਰੀ ਹੈ, ਜਿਹੜੇ ਬੱਚੇ ਅੱਜ ਅਸੀਂ ਜੇ ਅਗਰ ਅੱਜ ਅਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਤਿਆਰ ਕਰ ਦਈਏ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹਿਣਾ, ਤਾਂ ਪੰਜਾਬ ਦੀ ਟੋਟਲ ਜਿਹੜੀ ਡਰੱਗ ਪ੍ਰੋਬਲਮ ਉਹ ਸੋਲਵ ਹੋ ਸਕਦੀ ਹੈ। ਤਾਂ ਅਸੀਂ ਦੇਸ਼, ਪੰਜਾਬ ਤੇ ਦੁਨੀਆ ਦੀ ਜਿਹੜੀ ਬੈਸਟ ਬ੍ਰੇਨਸ ਹੈ, ਉਹਨਾਂ ਨਾਲ ਬੈਠ ਕੇ ਕਰਿਕੂਲਮ ਤਿਆਰ ਕੀਤਾ ਹੈ ਨਸ਼ਿਆਂ ਦੇ ਖਿਲਾਫ। ਇਹ ਸਿਰਫ ਇੱਕ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਆਮ, ਪਿਛਲੇ ਕਈ ਮਹੀਨਿਆਂ ਦੀ ਮਿਹਨਤ ਹੈ। ਮੈਂ ਸਹੀ ਸਮੇਂ ਆਉਣ ਦੇ ਉੱਤੇ ਇਹਨੂੰ ਅਨਾਉਂਸ ਵੀ ਕਰਾਂਗੇ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਪੰਜਾਬ ਇਸ ਨੂੰ ਇਸ ਦਾ ਜਿਹੜਾ ਸ਼ੁਰੂਆਤ ਕਰਨਗੇ। ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਇਹ ਕਰਿਕੂਲਮ ਅਸੀਂ ਆਪਣੇ ਸਾਡਾ ਵਿਭਾਗ ਇਹ ਭੂਮਿਕਾ ਨਿਭਾਊਗਾ।
ਬੈਂਸ ਸਾਹਿਬ, ਜਿੱਦਾਂ ਤੁਸੀਂ ਡਰੱਗਸ ਨੂੰ
ਮੈਂ ਜਿਹੜਾ ਸ਼ਹੀਦਾਂ ਦੇ
ਜੀ ਬਰਾੜ ਸਾਹਿਬ,
ਲੈ ਕੇ ਗੱਲ ਕੀਤੀ ਹੈ, ਪਰ ਅਸੀਂ ਦੇਖਿਆ ਕਿ ਪਿਛਲੇ ਸਮੇਂ ਕੁਝ ਸਕੂਲਾਂ 'ਚ, ਹਾਲਾਂਕਿ ਉਹ ਵੱਡੇ ਸ਼ਹਿਰਾਂ ਦੀ ਗੱਲ ਸੀ, ਬੱਚਿਆਂ ਦੇ ਲਈ ਇੱਕ ਡਰੱਗਸ ਕੈਂਡੀ ਦਾ ਬੜਾ ਰੌਲਾ ਪਿਆ ਸੀਗਾ। ਤਾਂ ਪੰਜਾਬ ਦੇ ਸਕੂਲਾਂ 'ਚ, ਕਿਉਂਕਿ ਤੁਸੀਂ ਕਹਿੰਦੇ ਹੋ ਗਰਾਊਂਡ ਜ਼ੀਰੋ ਤੇ ਤੁਸੀਂ ਲੱਗੇ ਹੋ, ਤੁਸੀਂ ਦੌਰੇ ਵੀ ਕਰਦੇ ਹੋ, ਤਾਂ ਪੰਜਾਬ ਦੇ ਸਕੂਲਾਂ ਦੇ ਬੱਚਿਆਂ ਨੂੰ ਪ੍ਰੋਟੈਕਟ ਕਰਨ ਦੇ ਲਈ, ਉਹਨਾਂ ਨੂੰ ਅਵੇਅਰ ਕਰਨ ਦੇ ਲਈ ਕੋਈ ਸਪੈਸ਼ਲ ਫੋਕਸ ਉਧਰ ਹੈ?
ਉਹੀ ਉਹੀ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਬਹੁਤ ਜਲਦੀ ਉਸ ਕੈਂਪੇਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਅਸੀਂ ਬੈਸਟ ਸਿਲੇਬਸ ਬਣਾਇਆ, ਬੈਸਟ ਐਕਸਪਰਟਸ ਨਾਲ ਤਿਆਰ ਕਰਕੇ, ਤਾਂ ਕਿ ਸਾਡੇ ਬੱਚੇ ਇਕੱਲੇ ਡਰੱਗਸ ਤੋਂ ਹਰ ਪੱਖੋਂ ਅਵੇਅਰ ਹੋਣ। ਤੇ ਉਹ ਬਹੁਤ ਸ਼ਾਨਦਾਰ ਅਸੀਂ ਉੱਤੇ ਵਰਕ ਕੀਤਾ ਤੇ ਮੈਨੂੰ ਲੱਗਦਾ ਅਸੀਂ ਬਹੁਤ ਜਲਦੀ ਉਸ ਦੀ ਸ਼ੁਰੂਆਤ ਕਰਾਂਗੇ।
ਬੈਂਸ ਸਾਹਿਬ,
सर
ਮਾਨਯੋਗ ਮੁੱਖ
ਕਈ ਪਿੰਡਾਂ ਦੇ ਕਈ ਪਿੰਡਾਂ ਦੇ ਦਸ ਦਸ ਸ਼ਹੀਦ ਨੇ ਜੀ, ਕਈ ਪਿੰਡਾਂ ਦੇ ਦਸ ਦਸ ਸ਼ਹੀਦ ਨੇ।
सर एक सवाल आपसे एन सी ई आर टी पे है कि कहाँ पे मुगल रूल के ऊपर उन्होंने बोला है कि किस तरह से बर्बरता हुई थी, वहां पे कई जगह बोला जा रहा है कि उसको रिप्लेस करना चाहिए with Sikh bravery and history. I mean, as a education minister कैसे देखते हैं?
ਨਹੀਂ, ਬਿਲਕੁਲ ਜੀ, ਦੇਖੋ ਅਸੀਂ Even in our Punjab School Education Board ਸਾਡਾ ਫੋਕਸ ਹੈ ਕਿ ਅਸੀਂ ਇਹ ਦੇਖਦੇ ਹਾਂ ਕਿ ਸਾਡਾ ਜੋ ਆਪਣਾ ਇਤਿਹਾਸ ਹੈ, ਸਾਡੀ ਸੱਭਿਅਤਾ, ਸਾਡਾ ਇਤਿਹਾਸ, ਪੰਜਾਬ ਦਾ ਇਤਿਹਾਸ, ਅਸੀਂ ਉਸ ਦੇ ਉੱਤੇ ਬਹੁਤ ਫੋਕਸ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਵੀ ਰੱਖੀ ਹੈ। ਸਾਢੇ ਤਿੰਨ ਸੌ ਸਾਲਾ ਅਸੀਂ ਮਨਾ ਰਹੇ ਹਾਂ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ। ਅਸੀਂ ਉਸ ਦੇ ਵਿੱਚ ਵੀ ਪੰਜਾਬ ਦੇ ਟੋਟਲ ਅਕੈਡਮਿਕ ਇੰਸਟੀਚਿਊਟਸ, ਚਾਹੇ ਉਹ ਸਾਡੇ ਸਰਕਾਰੀ ਸਕੂਲ ਹੋਣ, ਏਡਿਡ ਹੋਣ, ਪ੍ਰਾਈਵੇਟ ਸਕੂਲਸ ਹੋਣ, ਪਲੱਸ ਜਿੰਨੇ ਯੂਨੀਵਰਸਿਟੀਜ਼, ਕਾਲਜਸ, ਅਸੀਂ ਇੱਕ ਸਪੈਸ਼ਲ ਕੈਂਪੇਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਉੱਥੇ ਵੀ ਚਲਾ ਰਹੇ ਹਾਂ। ਪਲੱਸ ਉਹਦੇ ਵਿੱਚ ਸਿਰਫ ਇੰਨਾ ਹੀ ਕੰਸਰਨ ਹੈ, ਬਹੁਤ ਚੰਗੀ ਗੱਲ ਹੈ ਅਗਰ ਉਹ ਸਿੱਖ ਇਤਿਹਾਸ ਪੜ੍ਹਾਉਣਾ ਚਾਹੁੰਦੇ ਆ, ਪਰ ਉਹ ਟੋਟਲੀ ਸਾਡੇ ਜਿਹੜੇ ਸਿੱਖ ਸਕਾਲਰਸ ਹੈ ਉਹਨਾਂ ਦੇ ਤੋਂ ਅਪਰੂਵਲ ਲੈ ਕੇ, ਇਹ ਨਾ ਹੋਵੇ ਕਿ ਸਿੱਖ ਇਤਿਹਾਸ ਨੂੰ ਪੜ੍ਹਾਉਣ ਦੇ ਨਾਮ ਦੇ ਉੱਤੇ ਉਹ ਆਪਣਾ ਕੋਈ ਹਿਡਨ ਏਜੰਡਾ ਚਾਹਣ। ਤਾਂ ਇਹਦੇ 'ਚ ਇਹ ਹੈ ਕਿ ਐਨਸੀਆਰਟੀ ਅਗਰ ਕਰਨਾ ਚਾਹੁੰਦੀ ਹੈ, ਬਹੁਤ ਚੰਗੀ ਗੱਲ ਹੈ, ਪਰ ਸਾਡੇ ਡਿਊਲੀ ਜਿਹੜੇ ਸਿੱਖ ਸਕਾਲਰਸ ਉਹਨਾਂ ਨੂੰ ਪੁੱਛ ਕੇ। ਅਸੀਂ ਵੀ ਆਪਣੇ ਸਿਲੇਬਸ ਦੇ ਵਿੱਚ ਸੁਧਾਰ ਕਰ ਰਹੇ ਹਾਂ। ਜਿਵੇਂ ਮੈਂ ਤੁਹਾਨੂੰ ਇਹ ਦੱਸਿਆ, ਇਹ ਵੀ ਇੱਕ ਇਤਿਹਾਸ ਹੈ। ਅੱਜ ਜਦੋਂ ਅਸੀਂ, ਮੈਂ ਖੁਦ ਹਜੇ ਵੀ ਜਦੋਂ ਪੜ੍ਹਦਾ ਜਾ ਕੇ ਗਦਰੀ ਬਾਬਿਆਂ ਬਾਰੇ, ਸਾਡੇ ਕੋਲ ਇੰਨੇ ਸ਼ਹੀਦ ਪਏ ਨੇ, ਸਾਡੇ ਇੰਨੇ ਸਾਡੇ ਕੋਲ ਇੰਨੇ ਪੰਜਾਬ ਦੇ ਵਿੱਚ ਇੰਨੇ ਇਨਸਪੀਰੇਸ਼ਨ ਆਈਕਨਸ ਨੇ, ਠੀਕ ਹੈ ਨਾ? ਉਹ ਸਾਰੇ ਆਈਕਨਸ ਸਾਡੇ ਬੱਚਿਆਂ ਨੂੰ ਕਿਉਂ, ਬੱਚਿਆਂ ਨੂੰ ਸਿਰਫ ਸਿੰਗਰਾਂ ਦੇ ਨਾਮ ਹੀ ਕਿਉਂ ਪਤਾ ਹੋਣ? ਬੱਚਿਆਂ ਨੂੰ ਸਾਡੇ ਗਦਰੀ ਬਾਬਿਆਂ ਦੇ ਨਾਮ, ਪੰਜਾਬ ਦੇ ਖਿਡਾਰੀਆਂ ਦੇ ਨਾਮ, ਪੰਜਾਬ ਦੇ ਹਾਕੀ ਪਲੇਅਰਾਂ ਦੇ ਨਾਮ ਸਾਰੇ ਪਤਾ ਹੋਣ, ਸਾਇੰਟਿਸਟਾਂ ਦੇ ਨਾਮ ਸਾਰੇ ਪਤਾ ਹੋਣ।
ਮੰਤਰੀ ਜੀ, ਗਿਆਰਾਂ ਅਠੱਤਰ ਜਿਹੜੇ ਅਸਿਸਟੈਂਟ ਪ੍ਰੋਫੈਸਰ ਭਰਤੀ ਆ, ਉਹਦੇ ਬਾਰੇ ਥੋੜਾ ਜਿਹਾ ਦੱਸ ਦਿਓ, ਉਹਦਾ ਕੀ ਹੁਣ ਸਟੇਟਸ?
ਜੀ ਭਾਜੀ, ਮੈਂ ਬੜਾ ਤੇ ਦੇਖੋ ਜੀ, ਆਪ ਸਭ, ਤੁਸੀਂ ਸਭ ਵੀ ਮੀਡੀਆ ਦੇ ਸਾਥੀ ਇਸ ਨੂੰ ਪੂਰੇ ਕੇਸ ਨੂੰ ਮੇਰੇ ਨਾਲ ਫੋਲੋ ਕਰਦੇ ਰਹੇ ਹੋ। ਮੈਂ ਨਿੱਜੀ ਤੌਰ ਤੇ ਵੀ ਬਹੁਤ ਕੁਝ ਸਿਆ। ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਹਰ ਸੰਭਵ ਕੋਸ਼ਿਸ਼, ਹਾਂ, we will fight our best. ਅਸੀਂ ਹਰ ਉਹ ਲੀਗਲ ਐਂਗਲ ਜਿਹੜਾ ਹੈ ਉਹਦੇ ਉੱਤੇ ਵਰਕ ਕਰ ਰਹੇ ਹਾਂ ਉਹਨਾਂ ਬੱਚੇ, ਉਹਨਾਂ ਪ੍ਰੋਫੈਸਰਸ ਦੇ ਲਈ। ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਆਪ ਅੰਕੜੇ ਪੇਸ਼ ਕੀਤੇ ਵਿਧਾਨ ਸਭਾ ਦੇ ਵਿੱਚ ਕਿ ਸਾਡੀ ਜਿਹੜੀ ਹਾਇਰ ਐਜੂਕੇਸ਼ਨ 'ਚ ਸਾਡੇ ਸਟੂਡੈਂਟਸ ਦਾ ਕਿੰਨਾ ਇਨਕਰੀਜ਼ ਹੋਇਆ। ਮੈਂ ਡਿਟੇਲਡ ਜਿਹੜਾ ਕੀਤਾ ਤੇ ਉਹਦੇ ਵਿੱਚ ਇਹਨਾਂ ਪ੍ਰੋਫੈਸਰਸ ਦੀ ਵੀ ਵੱਡੀ ਰੋਲ ਹੈ। ਮੈਂ ਇਹਨਾਂ ਦੇ ਨਾਲ ਨਾਲ ਗੈਸਟ ਫੈਕਲਟੀ, ਉਹਨਾਂ ਦੀ ਵੀ ਜਿਹੜਾ ਹੈ ਰੋਲ, ਇਹ ਇੱਕ ਟੋਟਲ ਹੈ। ਜੋ ਪਿੱਛੇ ਜੇ ਜੱਜਮੈਂਟ ਆਈ, ਬੜੀ ਮੰਦਭਾਗੀ ਗੱਲ ਹੈ, ਪਰ ਉਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ ਤੇ ਅੱਜ ਚਾਹੇ ਜੋ ਮਰਜ਼ੀ ਕਹਿਣ, ਜਦੋਂ ਜਦੋਂ ਤੱਕ ਇਹ ਕੇਸ ਚੱਲਦਾ ਰਿਹਾ ਅਸੀਂ ਬੈਸਟ ਡਿਫੈਂਡ ਕੀਤਾ। ਹਰ ਤਰੀਕ ਤੇ ਸੀਨੀਅਰ ਐਡਵੋਕੇਟ ਪੰਜਾਬ ਸਰਕਾਰ ਵੱਲੋਂ ਪੇਸ਼ ਹੁੰਦਾ ਰਿਹਾ and arguments were very positive. ਪਰ ਠੀਕ ਹੈ, ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ, ਦੇਸ਼ ਦੀ ਸਭ ਤੋਂ ਸਰਵੋੱਚ ਅਦਾਲਤ ਹੈ। ਅਸੀਂ ਹੁਣ ਇਸ ਵਕਤ ਲਗਾਤਾਰ we are in touch with Advocate General ਸਾਹਿਬ ਤੇ ਦੇਸ਼ ਦੇ ਬੈਸਟ ਲਾਇਰਸ। ਹਰ ਉਹ ਜੋ ਲੀਗਲ ਐਂਗਲ ਮੁਮਕਿਨ ਹੋਊਗਾ, ਅਸੀਂ ਇਸ ਕੇਸ ਨੂੰ ਫਾਲੋ ਅਪ ਕਰਾਂਗੇ।
ਇਹ ਫੁੱਲ ਬੈਂਚ ਤੇ ਜਾਣ ਦਾ ਜਾਂ?
ਮੈਂ ਮੈਂ ਤੁਹਾਨੂੰ ਮੈਂ ਕੋਈ ਵੀ ਕਮੈਂਟ ਮੈਂ ਬਟ ਐਜ਼ ਐਜੂਕੇਸ਼ਨ ਮਿਨਿਸਟਰ ਮੈਂ ਕਹਿ ਰਿਹਾ, ਹਰ ਸੰਭਵ ਕੋਸ਼ਿਸ਼, ਜੋ ਵੀ ਦਰਵਾਜ਼ਾ ਪੋਸੀਬਲ ਹੋਇਆ, ਦਰਵਾਜ਼ਾ ਖੜਕਾਵਾਂਗੇ। Thank you ਜੀ, ਬਹੁਤ ਬਹੁਤ ਧੰਨਵਾਦ ਜੀ ਆਪ।